ਹਾਂਜੀ।
ਕਿੰਨਾ ਚਿਰ ਹੋ ਗਿਆ ਵਿਆਹ ਕਦੋਂ ਹੋਇਆ?
ਵਿਆਹ ਹੋਏ ਨੂੰ ਜੀ 4-5 ਸਾਲ ਹੋ ਗਏ ਜੀ।
ਕਿੰਨੇ ਬੱਚੇ?
ਦੋ ਬੱਚੇ ਹੈ ਜੀ। ਮੇਰੀ ਦੋਹਤੀ ਫੁੱਲਾਂ ਵਰਗੀ ਤੀ ਜੀ, ਉਹਦਾ ਕੀ ਕਸੂਰ ਤੀ?
ਕੁੜੀ ਪਈ ਐ ਮਰੀ ਹੈ ਤੇ ਮੈਥੋਂ ਸਬੂਤ ਮੰਗਦੇ ਨੇ, ਐਦੂੰ ਤੋਂ ਵੱਡਾ ਸਬੂਤ ਕੀ ਹੋਊਗਾ?
ਪਟਿਆਲਾ ਤੋਂ ਮੰਦਭਾਗੀ ਖ਼ਬਰ ਆਈ ਸਾਹਮਣੇ, ਇੱਕ ਮਾਂ ਨੇ ਆਪਣੀ 10 ਮਹੀਨੇ ਦੀ ਧੀ ਨਾਲ ਟਰੇਨ ਅੱਗੇ ਆ ਕੇ ਕੀਤੀ ਆਤਮ ਹੱਤਿਆ।
ਕੁੜੀ ਪਈ ਐ ਮਰੀ ਹੈ ਤੇ ਮੈਥੋਂ ਸਬੂਤ ਮੰਗਦੇ ਨੇ, ਐਦੂੰ ਤੋਂ ਵੱਡਾ ਸਬੂਤ ਕੀ ਹੋਊਗਾ? ਮੇਰੀ ਤਾਂ ਧੀ ਗਈਆਂ ਦੋ।
ਦੋ ਜਾਨਾਂ ਹਸਪਤਾਲ ਦੇ ਵਿੱਚ ਪਈਆਂ ਨੇ, ਉਸ ਤੋਂ ਬਾਅਦ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਧਰਨਾ ਲਾਵਾਂਗੇ।
ਉਹਨਾਂ ਦੇ ਘਰੇ ਗਈਆਂ ਮੈਂ, ਉਹ ਕਹਿੰਦੇ ਸਾਨੂੰ ਪਤਾ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ? ਕੀ
ਮੈਂ ਤਾਂ ਇੱਦਾਂ ਚਾਹੁੰਦੀ, ਮੇਰੀ ਧੀ ਨੂੰ ਇਨਸਾਫ ਚਾਹੀਦਾ ਹੈ, ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਝ ਨਹੀਂ ਚਾਹੀਦਾ।
ਉਹ ਕਹਿੰਦੇ ਨੇ ਲਿਆਓ ਜੀ, ਗਵਾਹ ਲਿਆਓ, ਕੁਛ ਲਿਆਓ, ਕਦੇ ਕੁਛ ਕਹਿੰਦੇ ਨੇ।
ਮੈਨੂੰ ਤਾਂ ਇਨਸਾਫ ਦਿਵਾਓ, ਮੈਂ ਕਿਸੇ ਨੂੰ ਨਹੀਂ ਲਿਆਉਂਦੀ, ਮੇਰੀ ਤਾਂ ਧੀ ਦਾ ਸਵਾਦ ਪੂਰਾ ਹੋਇਆ
ਉਹ ਕੁੜੀ ਦਾ ਨਾਮ ਦੱਸੋ ਸਾਨੂੰ, ਕੁੜੀ ਦਾ ਨਾਮ ਦਾ ਕੀ ਪਤਾ?
ਜਦ ਅਸੀਂ ਪੁਲਿਸ ਨੂੰ ਕਹਿ ਰਹੇ ਪਰਚਾ ਦਰਜ ਕਰੋ, ਕਿਉਂ ਨਹੀਂ ਕਰਦੇ?
ਕਿਉਂ ਨਹੀਂ ਪਰਚਾ ਦਰਜ ਕਰ ਰਹੇ?
ਮੈਨੂੰ ਕੁਛ ਨਹੀਂ, ਮੈਂ ਕਿਸੇ ਨੂੰ ਲਿਆ ਸਕਦੀ।
ਕਿਉਂ ਪਰਚਾ ਨਹੀਂ ਕਰ ਰਹੇ?
ਮੇਰੀ ਤਾਂ ਧੀ ਪਈ ਹੈ, ਲਾਸ਼ ਪਈ ਹੈ, ਉਸੇ ਦਾ ਸਬੂਤ ਬਹੁਤ ਹੈ ਮੇਰਾ, ਉਸੇ ਦਾ ਸਬੂਤ ਬਹੁਤ ਹੈ।
ਇਹਦੇ ਪਰਿਵਾਰ ਚੋਂ ਦੋ ਮੈਂਬਰ ਚਲੇ ਗਏ, ਡੈੱਡ ਬੋਡੀ ਪਈ ਹੈ। ਪ੍ਰੂਫ ਚਾਹੀਦੇ ਨੇ।
ਜਦ ਮੈਨੂੰ ਤੁਹਾਨੂੰ ਪਤਾ ਨਾ ਹੋਵੇ ਤਾਂ ਤਾਂ ਕਹੋ, ਫਿਰ ਤਾਂ ਮੈਂ ਸਬੂਤ ਇਕੱਠੇ ਕਰਦੀ ਫਿਰਾਂ ਵੀ ਮਾੜੀ ਮੋਟੀ ਸੱਟ ਲੱਗੀ ਹੈ। ਮੇਰੀ ਤਾਂ ਧੀ ਦੀ ਲਾਸ਼ ਪਈ ਹੈ, ਐਦੂੰ ਉੱਤੋਂ ਸਬੂਤ ਕੀ ਹੋਊਗਾ?
ਅਸੀਂ ਭੈਣ ਚੋ ਜਾਮ ਕਰ ਦਾਂਗੇ ਸੜਕ ਇੱਥੇ ਤੱਕ।
ਕੀ ਨਾਮ ਹੈ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਜੀ, ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ?
ਮੇਰੀ ਬੇਟੀ ਹੈ ਜੀ, ਮੇਰੀ ਦੋਹਤੀ ਹੈ ਜੀ।
ਕੀ ਕਾਰਨ ਹੈ?
ਕਾਰਨ ਕੀ ਹੈ ਜੀ, ਇਹਨਾਂ ਦੀ ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ। ਮੇਰੀ ਕੁੜੀ ਨੂੰ ਕੁੱਟ ਕੇ ਫਿਰ ਇਹਨਾਂ ਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ, ਜਮਾ ਜਾਤ ਨਹੀਂ ਪੁੱਛੀ ਹੈਗੀ ਜੀ।
ਕਿਉਂ ਕੁੱਟਿਆ, ਕੀ ਕਾਰਨ ਹੈ? ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਕਾਰਨ ਕੀ ਹੈ ਜੀ, ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ, ਉਹਦੇ ਪਿੱਛੇ ਲੜਾਈ ਹੁੰਦੀ ਰਹਿੰਦੀ ਸੀ ਜੀ। ਮੇਰੀ ਕੁੜੀ ਕਹਿੰਦੀ ਹੁੰਦੀ, ਤੂੰ ਹਟ ਜਾ, ਹਟ ਜਾ, ਮੈਂ ਆਪਣਾ ਪਰਿਵਾਰ ਛੱਡਤਾ, ਮੈਂ ਆਪਣਾ ਪਰਿਵਾਰ ਛੱਡਤਾ। ਪਰ ਇਹਨੇ ਇੱਕ ਨਹੀਂ ਮੰਨੀ ਹੈਗੀ, ਇੱਕ ਨਹੀਂ ਮੰਨੀ ਮੇਰੀ ਕੁੜੀ ਦੀ, ਇੱਕ ਵੀ ਮੰਨੀ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਹਾਂਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ? ਕਿੰਨਾ ਚਿਰ ਹੋ ਗਿਆ ਵਿਆਹ ਕਦੋਂ ਹੋਇਆ?
ਵਿਆਹ ਹੋਏ ਨੂੰ ਜੀ 4-5 ਸਾਲ ਹੋ ਗਏ ਜੀ।
ਕਿੰਨੇ ਬੱਚੇ ਨੇ?
ਦੋ ਬੱਚੇ ਹੈ ਜੀ। ਮੇਰੀ ਦੋਹਤੀ ਫੁੱਲਾਂ ਵਰਗੀ ਤੀ ਜੀ, ਉਹਦਾ ਕੀ ਕਸੂਰ ਤੀ?
ਇਹਨਾਂ ਦੀ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਲਵ ਮੈਰਿਜ ਹੈ ਜੀ। ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ, ਪਰ ਇਹਨਾਂ ਨੇ ਸਾਨੂੰ ਕੋਈ ਆਈ ਢੋਈ ਨਹੀਂ ਦਿੱਤੀ। ਮੈਨੂੰ ਹੱਥ ਬੰਨ੍ਹ ਕੇ।
ਕਿਤਨੇ ਸਾਲ ਤੋਂ ਇਹ ਸਿਲਸਿਲਾ ਚੱਲਦਾ ਸੀ?
ਇਹ ਜੀ ਬਾਜੀ ਜਦ ਤੋਂ ਇਹਨਾਂ ਦਾ ਤਾਂ ਮੇਰਾ ਖਿਆਲ ਜੀ 2 ਕੁ ਸਾਲ ਠੀਕ ਰਹੇ ਨੇ ਜੀ। ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਰਸੋਈ ਨੂੰ ਜਿੰਦਾ ਲਾਤਾ ਜੀ, ਰੋਟੀ ਰਾਟੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ।
ਤੁਹਾਡੀ ਕੁੜੀ ਨੂੰ?
ਹਾਂਜੀ, ਮੇਰੀ ਕੁੜੀ ਨੂੰ ਜੀ।
ਤੰਗ ਪਰੇਸ਼ਾਨ ਵੀ ਕਰਦੇ ਸੀ?
ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀਗੇ ਜੀ।
ਕਦੇ ਤੁਸੀਂ ਪਹਿਲਾਂ ਪੁਲਿਸ ਕੰਪਲੇਂਟ ਕੀਤੀ ਕੋਈ? ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕਰੀਆਂ ਹੋਈਆਂ ਜੀ ਬਹੁਤ ਕੰਪਲੇਂਟ। ਮੈਨੂੰ ਇਨਸਾਫ ਚਾਹੀਦਾ ਜੀ, ਮੇਰੀਆਂ ਦੋ ਜਾਨਾਂ ਗਈਆਂ, ਇਨਸਾਫ ਚਾਹੀਦਾ ਜੀ।
ਸਾਡੀ ਭੈਣ ਮਰੀ ਹੋਈ ਹੈ, ਸਾਨੂੰ ਇਨਸਾਫ ਚਾਹੀਦਾ।
ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਚਾਹੀਦਾ, ਮੇਰੀਆਂ ਦੋ ਜਾਨਾਂ ਗਈਆਂ ਜੀ, ਮੈਨੂੰ ਇਨਸਾਫ ਚਾਹੀਦਾ।